ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਅੰਮ੍ਰਿਤ ਵੇਲੇ ਮੂਲ ਮੰਤਰ ਦਾ ਜਾਪ ਕਰ ਲੈਂਦੇ ਹੋ ਤਾਂ ਇਸ ਬਾਰੇ ਫਲ ਸੁਣ ਕੇ ਤੁਸੀਂ ਤਾਂ ਹੈਰਾਨ ਹੀ ਰਹਿ ਜਾਓਗੇ। ਤੁਹਾਡੀ ਤਰੱਕੀ ਹੋਣੀ ਸ਼ੁਰੂ ਹੋ ਜਾਵੇਗੀ, ਤੁਹਾਡੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਜਦੋਂ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੋਵੇਗੀ ਤਾਂ ਸਾਰੀ ਦੁਨੀਆ ਦੇਖ ਕੇ ਹੈਰਾਨ ਹੀ ਹੋ ਜਾਵੇਗੀ। ਤੇ ਅਸੀਂ ਤੁਹਾਡੇ ਨਾਲ ਕੁਝ ਅਜਿਹੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਹਨ ਕਿ ਪਾਤਸ਼ਾਹ ਜੀ ਮਿਹਰ ਕਰਨ, ਸਤਿਗੁਰੂ ਜੀ ਕਿਰਪਾ ਕਰਨ, ਆਪ ਹੀ ਵਿਚਾਰ ਕਰਵਾਉਣ। ਤੇ ਸਾਧ ਸੰਗਤ ਜੀ, ਮਨ ਨੂੰ ਇਕਾਗਰਚਿਤ ਹੋ ਕੇ ਹੀ ਸਾਡੀ ਵੀਡੀਓ ਨੂੰ ਸਰਵਣ ਕਰ ਲੈਣਾ ਜੀ, ਕਿਉਂਕਿ ਕਈ ਵਾਰ ਅੱਧੀ ਤੇ ਅਧੂਰੀ ਗੱਲ ਸਾਨੂੰ ਸਮਝ ਨਹੀਂ ਆਉਂਦੀ, ਇਸ ਲਈ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਮੂਲ ਮੰਤਰ ਹੈ ਜੀ, ਬਾਣੀ ਦਾ ਹੈ ਜੀ, ਗੁਰਮੁਖੋ, ਉਹਦੇ ਵਿੱਚ ਬੜੀ ਹੀ ਤਾਕਤ ਹੈ, ਬੜੀ ਹੀ ਸਮਰੱਥਾ ਹੈ। ਮੂਲ ਮੰਤਰ ਦੇ ਬਾਰੇ ਅਸੀਂ ਕਈ ਵਾਰ ਆਪਣੀ ਵੀਡੀਓਜ਼ ਦੇ ਵਿੱਚ ਅਰਜ਼ ਵੀ ਕੀਤੀ ਹੈ ਜੀ, ਤੇ ਇਹ ਵੀ ਨਹੀਂ ਪਤਾ ਹੈ ਕਿ ਮੂਲ ਮੰਤਰ ਕਿਹੜਾ ਹੈ। ਮੂਲ ਮੰਤਰ ਕਈ ਵਾਰ ਲੋਕ ਕਹਿ ਦਿੰਦੇ ਹਨ ਕਿ ਕਿੱਥੋਂ ਤੱਕ ਹੁੰਦਾ ਹੈ, ਮੂਲ ਮੰਤਰ ਕਿਸ ਨੂੰ ਕਹਿੰਦੇ ਹਨ, ਮੂਲ ਮੰਤਰ ਕਿਹੜੀ ਬਾਣੀ ਦਾ ਨਾਮ ਹੈ। ਤੇ ਇੱਥੇ ਵੇਖੋ ਸਾਧ ਸੰਗਤ ਜੀ, ਤਾਂ ਇੱਕ ਕਥਾਵਾਚਕ ਵੀਰ ਜੀ ਸਾਨੂੰ ਦੱਸਦੇ ਹਨ ਕਿ ਇੱਕ ਵਾਰ ਮੈਨੂੰ ਸੱਜਣ ਮਿਲੇ ਤੇ ਕਹਿੰਦੇ ਕਿ ਬਾਬਾ ਜੀ ਮੂਲ ਮੰਤਰ ਦਸਮ ਬਾਣੀ ਹੈ। ਮੈਂ ਕਿਹਾ ਕਿ ਹੋ ਸਕਦਾ ਹੈ। ਇਹ ਸਾਰੀ ਗੱਲਬਾਤ ਕਥਾਵਾਚਕ ਵੀਰ ਜੀ ਸੁਣਾਉਂਦੇ ਹਨ ਕਿ ਦਸਮ ਦੀ ਬਾਣੀ ਹੋਵੇ, ਗੱਲ ਇਹ ਭਾਵੇਂ ਕੋਈ ਵੀ ਹੋਵੇ, ਮੂਲ ਮੰਤਰ ਦਾ ਅਰਥ ਹੈ ਜੀ ਕਿ ਜਿਹੜਾ ਮੁੱਢ ਤੋਂ ਮੂਲ, ਜਿਹੜਾ ਹੁੰਦਾ ਹੈ ਸ਼ੁਰੂਆਤੀ ਬਾਣੀ, ਸ਼ੁਰੂ ਤੋਂ ਸ਼ੁਰੂ ਹੁੰਦਾ ਹੈ, ਜਿਹੜਾ ਮੂਲ ਜਿੱਥੋਂ ਸਾਰੀ ਚੀਜ਼, ਸਾਰੀ ਹੀ ਗੁਰਬਾਣੀ ਆਰੰਭ ਹੋ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਗੁਰਮੁਖੋ ਮੂਲ ਮੰਤਰ ਤੋਂ ਹੀ ਆਰੰਭ ਹੁੰਦੀ ਹੈ। ਉਥੋਂ ਪਾਤਸ਼ਾਹ ਜੀ ਕਹਿੰਦੇ ਹਨ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਸਾਧ ਸੰਗਤ ਜੀ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ, ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਮੂਲ ਮੰਤਰ ਦੀ ਬਾਣੀ ਹੈ ਜੀ, ਮੂਲ ਮੰਤਰ ਦਾ ਜਾਪ ਹੈ ਜੀ। ਸਾਧ ਸੰਗਤ ਜੀ, ਪਾਤਸ਼ਾਹ ਜੀ ਨੇ ਮੂਲ ਤੋਂ ਆਰੰਭਤਾ ਕੀਤੀ ਹੈ। ਮੂਲ ਮੰਤਰ ਇਹ ਮੰਤਰਾਂ ਦਾ ਵੀ ਮੰਤਰ ਹੈ, ਮੰਤਰਾਂ ਸਿਰ ਮੰਤਰ ਹੈ। ਸਾਧ ਸੰਗਤ ਜੀ, ਇਹ ਮੰਤਰਾਂ ਸਿਰ ਮੰਤਰ ਜਿਹੜਾ ਹੈ ਸਾਡੇ ਉੱਤੇ ਬੜੀ ਹੀ ਸ਼ਕਤੀ ਵਰਤਾਉਂਦਾ ਹੈ। ਜਿਹੜਾ ਵੀ ਇਸ ਦਾ ਜਾਪ ਕਰ ਲੈਂਦਾ ਹੈ ਉਸਦੇ ਤਾਂ ਮੰਨਦੇ ਹਨ ਕਿ ਵਾਰੇ ਨਿਆਰੇ ਹੋ ਜਾਂਦੇ ਹਨ।
ਜਿਹਦੇ ਕੋਲ ਵੀ ਅੱਜ ਕੱਲ੍ਹ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਸਮਾਂ ਨਹੀਂ ਹੈ ਕਿ ਉਹ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਜਾਪ ਹੀ ਕਰ ਸਕੇ, ਤਾਂ ਸਾਧ ਸੰਗਤ ਜੀ, ਤੁਸੀਂ moolmanter da path ਜਾਪ ਆਪਣੇ ਬਿਸਤਰ ਤੋਂ ਉੱਠਦਿਆਂ ਸਾਰ ਹੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਵਿਧੀ ਦੇ ਨਾਲ ਜਾਪ ਕਰ ਲੈਂਦੇ ਹੋ ਤੇ ਤੁਸੀਂ ਕਈ ਵਾਰ ਕੰਮਕਾਰ ਕਰਦਿਆਂ ਵੀ moolmanter da path ਜਾਪ ਕਰ ਸਕਦੇ ਹੋ। ਤੁਸੀਂ ਆਪਣੀ ਜੌਬ ਤੇ ਜਾਂਦਿਆਂ, ਤੁਸੀਂ ਘਰ ਦਾ ਕੋਈ ਵੀ ਕੰਮਕਾਜ ਕਰਦਿਆਂ, ਕਿਚਨ ਦਾ ਕੰਮ ਕਰਦਿਆਂ ਜਾਂ ਜਿਹੜੀ ਵੀ ਤੁਸੀਂ ਜੌਬ ਕਰਦੇ ਹੋ, ਉੱਥੇ ਵੀ ਤੁਸੀਂ moolmanter da path ਜਾਪ ਕਰ ਸਕਦੇ ਹੋ, ਕਿਉਂਕਿ ਇਹ ਬਾਣੀ ਬਹੁਤ ਹੀ ਸਰਲ ਬਾਣੀ ਹੈ, ਜੋ ਕਿ ਆਮ ਹੀ ਬਹੁਤ ਸਾਰੇ ਮਨੁੱਖਾਂ ਨੂੰ ਤਾਂ ਯਾਦ ਹੀ ਹੁੰਦੀ ਹੈ। ਇਸ ਨੂੰ ਯਾਦ ਕਰਨ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਹੋਵੇਗੀ। ਇਹ ਸਾਨੂੰ ਕੰਠ ਹੈ ਗੁਰਬਾਣੀ। ਇਸ ਜਾਪ ਦਾ ਜਾਪ ਜੇਕਰ ਤੁਸੀਂ ਕਰਦੇ ਹੀ ਰਹਿੰਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੀ ਕਿਵੇਂ ਤਰੱਕੀ ਹੋਣੀ ਸ਼ੁਰੂ ਹੋ ਜਾਵੇਗੀ। ਪਰਮਾਤਮਾ ਜੀ ਤੁਹਾਡੇ ਤੇ ਹਮੇਸ਼ਾ ਕਿਰਪਾ ਹੀ ਕਰਦੇ ਰਹਿਣਗੇ। ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਇਹ ਜਿਹੜਾ ਸੰਸਾਰ ਹੈ ਇਹ ਮੋਹ ਦੇ ਨਾਲ ਭਰਿਆ ਹੋਇਆ ਹੈ। ਇਹ ਤਾਂ ਨਿਰੀ ਹੀ ਜ਼ਹਿਰ ਹੈ ਜੋ ਆਤਮਿਕ ਜੀਵਨ ਨੂੰ ਮਾਰ ਮੁਕਾਉਂਦਾ ਹੈ। ਸਾਧ ਸੰਗਤ ਜੀ, ਪਾਤਸ਼ਾਹ ਤੇ ਅਕਾਲ ਪੁਰਖ ਜੀ ਨੂੰ ਗੁਜ਼ਾਰਿਸ਼ ਕੀਤੀ ਕਿ ਅਕਾਲ ਪੁਰਖ ਦੇ ਨਾਲ ਪ੍ਰੀਤ ਜੋੜ ਲਈ, ਤੇ ਹੁਣ ਅਕਾਲ ਪੁਰਖ ਨੇ ਫਿਰ ਮੰਤਰਾਂ ਦਾ ਮੰਤਰ ਦਿੱਤਾ, ਮੂਲ ਮੰਤਰ, ਤੇ ਗੁਰਸਿੱਖ ਨੂੰ moolmanter da path ਜਾਪ ਕਰਨ ਦੇ ਲਈ ਜ਼ਰੂਰ ਭੇਜਿਆ ਜਾਂਦਾ ਹੈ। ਸਿੱਖ ਨੂੰ moolmanter da path ਜਾਪ ਬਹੁਤ ਹੀ ਪ੍ਰੇਰਿਤ ਕਰਦਾ ਹੈ ਕਿ ਤੁਸੀਂ ਗੁਰਬਾਣੀ ਦੇ ਨਾਲ ਜੁੜ ਜਾਓ, ਕਿਉਂਕਿ ਪਰਮਾਤਮਾ ਇੱਕ ਹਨ, ਉਹ ਸਾਰਿਆਂ ਵਿੱਚ ਹੀ ਵਾਸ ਕਰਦੇ ਹਨ, ਉਹ ਕਰਨ ਵਾਲੇ ਹਨ, ਸਭ ਕੁਝ ਉਹ ਕਰ ਸਕਦੇ ਹਨ। ਉਹ ਕਿਸੇ ਕੋਲੋਂ ਡਰਦੇ ਨਹੀਂ, ਉਹਨਾਂ ਨੂੰ ਕਿਸੇ ਦਾ ਕੋਈ ਭੈ ਨਹੀਂ ਹੈ, ਉਹਨਾਂ ਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ। ਸੋ ਇਹੀ ਪ੍ਰੇਰਨਾ ਸਾਨੂੰ ਮੂਲ ਮੰਤਰ ਦੇ ਜਾਪ ਵਿੱਚੋਂ ਮਿਲ ਜਾਂਦੀ ਹੈ ਜੀ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਹਨ ਕਿ moolmanter da path ਜਾਪ ਕਰਿਆ ਕਰੋ, ਜ਼ਿੰਦਗੀ ਵਿੱਚ ਤੇਰੀ ਮੂਲ ਗੁਰੂ ਦਾ ਮੂਲ ਤੇਰੀ ਜ਼ਿੰਦਗੀ ਦੇ ਵਿੱਚ ਜਾਪ ਆ ਜਾਵੇਗਾ। ਸਾਧ ਸੰਗਤ ਜੀ, ਯਾਦ ਰੱਖਿਓ ਕਿ ਪਾਤਸ਼ਾਹ ਜੀ ਨੇ ਕਿਰਪਾ ਕਰ ਦੇਣੀ ਹੈ, ਤੁਹਾਡੇ ਜੀਵਨ ਦੇ ਸਾਰੇ ਵੀ ਦੁੱਖ ਕਸ਼ਟ ਖਤਮ ਹੋ ਜਾਣਗੇ। ਤੁਹਾਡੇ ਜੀਵਨ ਦਾ ਆਧਾਰ ਕੇਵਲ ਗੁਰੂ ਪਿਆਰਾ ਹੋ ਜਾਵੇਗਾ, ਪਾਤਸ਼ਾਹ ਜੀ ਦੀ ਬਾਣੀ ਹੋ ਜਾਵੇਗੀ, ਸਤਿਗੁਰ ਜੀ ਦੀ ਕਿਰਪਾ ਹੋ ਜਾਵੇਗੀ। ਸਾਧ ਸੰਗਤ ਜੀ, ਇਸ ਦੇ ਨਾਲ ਤੁਹਾਨੂੰ ਤਾਂ ਜੁੜੇ ਹੀ ਰਹਿਣਾ ਚਾਹੀਦਾ ਹੈ। ਤੁਸੀਂ ਭਾਵੇਂ ਦਸ ਦਿਨ, ਗਿਆਰਾਂ ਦਿਨ moolmanter da path ਜਾਪ ਅੰਮ੍ਰਿਤ ਵੇਲੇ ਉੱਠ ਕੇ ਜੇਕਰ ਕਰ ਲੈਂਦੇ ਹੋ ਤਾਂ ਤੁਸੀਂ ਵੇਖਣਾ ਕਿ ਤੁਹਾਡਾ ਦਿਨ ਸਾਰਾ ਹੀ ਕਿਵੇਂ ਆਨੰਦਮਈ ਗੁਜ਼ਰੇਗਾ। ਪਾਤਸ਼ਾਹ ਜੀ ਕਹਿੰਦੇ ਹਨ ਕਿ ਪਰਮਾਤਮਾ ਜੀ ਰੱਖਿਆ ਕਰੋ, ਗੋਸਾਈ ਮੇਰੇ ਨਾਮ ਤੇਰਾ ਆਧਾਰ ਹੈ। ਪਰਮਾਤਮਾ ਜੀ ਰੱਖਿਆ ਕਰ ਲਓ, ਇਸ ਸੰਸਾਰ ਦੇ ਜ਼ਹਿਰ ਰੂਪੀ ਜਿਹੜਾ ਸਮੁੰਦਰ ਆ ਰਿਹਾ ਹੈ, ਇਸ ਜ਼ਹਿਰ ਤੋਂ ਸਾਨੂੰ ਬਚਾ ਕੇ ਰੱਖੋ, ਤਾਂ ਕਿ ਅਸੀਂ ਤੁਹਾਡੇ ਨਾਮ ਦੇ ਨਾਲ ਤੁਹਾਨੂੰ ਹੀ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲਈਏ ਤੇ ਪਰਮਾਤਮਾ ਦੇ ਅੱਗੇ ਹਮੇਸ਼ਾ ਅਰਦਾਸ ਕਰਿਆ ਕਰੋ ਕਿ ਪਾਤਸ਼ਾਹ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੈਂ ਕਿੰਨੀ ਵਾਰ ਅਰਜ਼ ਕੀਤੀ। ਸਾਧ ਸੰਗਤ ਜੀ, ਇਹ ਆਪਣੇ ਜੀਵਨ ਨੂੰ ਸੁਧਾਰਨ ਦੇ ਲਈ, ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਨੂੰ ਲਿਆਉਣ ਲਈ, ਆਪਣੇ ਜੀਵਨ ਨੂੰ ਚੰਗੇ ਪਾਸੇ ਜੋੜਨ ਲਈ ਇੱਕ ਮਾਰਗ ਚਾਹੀਦਾ ਹੁੰਦਾ ਹੈ। ਇਹ ਮਾਰਗ ਹੈ ਜੀ ਮੂਲ ਮੰਤਰ ਦਾ ਮਾਰਗ। ਜੇਕਰ ਤੁਸੀਂ ਇਸ ਮਾਰਗ ਤੇ ਚੱਲਦੇ ਹੋ, ਭਾਵੇਂ ਤੁਸੀਂ ਕਿਸੇ ਵੀ ਵੇਲੇ ਮੂਲ ਮੰਤਰ ਦਾ ਜਾਪ ਕਰ ਲਓ ਤਾਂ ਵੇਖ ਲੈਣਾ, ਪਰਮਾਤਮਾ ਜੀ ਦੀ ਕਿਰਪਾ ਭਰੀ ਦ੍ਰਿਸ਼ਟੀ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਹੋ ਜਾਵੇਗੀ। ਸਾਧ ਸੰਗਤ ਜੀ, ਪਾਤਸ਼ਾਹ ਜੀ ਆਖਦੇ ਹਨ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਤੇ ਸਾਧ ਸੰਗਤ ਜੀ, ਮਾਰਗ ਦਿਖਲਾਉਂਦਾ ਹੈ ਪਾਤਸ਼ਾਹ, ਉਹ ਮਾਰਗ ਦਿੰਦਾ ਹੈ। ਸਤਿਗੁਰ ਤੇ ਸੰਸਾਰ ਦੀ ਹਾਲਤ ਫਤਿਹ ਕੀ ਹੋ ਗਈ ਹੈ। ਪਾਤਸ਼ਾਹ ਨੇ ਆਪ ਹੀ ਬਾਣੀ ਦੇ ਵਿੱਚੋਂ ਉਦਾਹਰਣਾਂ ਦਿੱਤੀਆਂ ਹਨ। ਪਾਤਸ਼ਾਹ ਕਹਿੰਦੇ ਹਨ, ਬਿਨ ਨਾਵੈ ਸਭ ਜਗਤ ਬਹੁਰਾਇਆ, ਨਾਮ ਮਿਲੇ ਸੁਖ ਪਾਈਐ। ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਸਾਰਾ ਜਗਤ ਹੀ ਹੁਣ ਝੱਲਾ ਹੋਇਆ ਫਿਰਦਾ ਹੈ। ਤੁਸੀਂ ਆਪਣੀ ਜ਼ਿੰਦਗੀ ਵਿੱਚ ਵੇਖਦੇ ਹੀ ਹੋਵੋਗੇ ਕਿ ਅਸੀਂ ਅੱਜ ਕੱਲ੍ਹ ਗੁਰਬਾਣੀ ਤੋਂ ਦੂਰ ਹੋ ਕੇ ਦੇਹਧਾਰੀ ਬਾਬਿਆਂ ਦੇ ਪਿੱਛੇ ਲੱਗੇ ਫਿਰਦੇ ਹਾਂ, ਪਰ ਇਹਨਾਂ ਦੇਹਧਾਰੀ ਬਾਬਿਆਂ ਨੇ ਸਾਨੂੰ ਕੁਝ ਨਹੀਂ ਦੇਣਾ। ਇਹ ਸਾਨੂੰ ਗੁਰਬਾਣੀ ਦੇ ਨਾਲ ਨਹੀਂ ਜੋੜਦੇ, ਇਹ ਸਾਨੂੰ ਕਰਮ ਕਾਂਡ ਦੇ ਨਾਲ ਜੋੜਦੇ ਹਨ। ਇਹ ਬਾਬੇ ਤਾਂ ਸਾਨੂੰ ਆਪਣੇ ਹੀ ਭੈਣਾਂ ਭਰਾਵਾਂ ਤੋਂ ਦੂਰ ਕਰੀ ਜਾ ਰਹੇ ਹਨ ਕਿ ਉਹ ਤੁਹਾਡਾ ਚੰਗਾ ਨਹੀਂ ਸੋਚਦਾ, ਤੁਹਾਡੇ ਨਾਲ ਤਾਂ ਮਾੜਾ ਹੋ ਰਿਹਾ ਹੈ। ਸਾਧ ਸੰਗਤ ਜੀ, ਇੱਦਾਂ ਦਾ ਕੁਝ ਨਹੀਂ ਹੁੰਦਾ। ਸਾਰਾ ਜਗਤ ਹੀ ਇਹਨਾਂ ਦੇਹਧਾਰੀ ਬਾਬਿਆਂ ਦੇ ਪਿੱਛੇ ਲੱਗ ਕੇ ਕਮਲਾ ਹੋਇਆ ਫਿਰਦਾ ਹੈ। ਪਾਤਸ਼ਾਹ ਜੀ ਆਖਦੇ ਹਨ ਕਿ ਬਹੁਰਾਇਆ, ਬਹੁਰਾਇਆ ਦਾ ਅਰਥ ਹੁੰਦਾ ਹੈ ਕਮਲਾ ਬੌਲਾ ਹੋ ਜਾਣਾ। ਤੇ ਫਿਰਦਾ ਪਰਮਾਤਮਾ ਦੇ ਨਾਮ ਕਦੇ ਲੈ ਕੇ ਨਹੀਂ ਵੇਖਿਆ, ਪਰ ਆਤਮਿਕ ਆਨੰਦ ਇਹਨਾਂ ਬਾਬਿਆਂ ਦੇ ਕੋਲੋਂ ਭਾਲਦਾ ਫਿਰਦਾ ਹੈ ਕਿ ਮੇਰੀ ਆਤਮਾ ਨੂੰ ਸ਼ਾਂਤੀ ਮਿਲ ਜਾਵੇ, ਮੇਰੇ ਅੰਦਰ ਸਕੂਨ ਆ ਜਾਵੇ। ਪਰ ਸਾਧ ਸੰਗਤ ਜੀ, ਇਹ ਸਕੂਨ ਸਾਨੂੰ ਬਾਹਰੋਂ ਕਿਧਰਿਓਂ ਨਹੀਂ ਮਿਲਣਾ, ਇਹ ਸਕੂਨ ਸਾਨੂੰ ਆਪਣੇ ਅੰਦਰੋਂ ਹੀ ਮਿਲਣਾ ਹੈ। ਇਹ ਸਕੂਨ ਸਾਡੇ ਅੰਦਰ ਤਾਂ ਆਵੇਗਾ ਜੇਕਰ ਅਸੀਂ ਮੂਲ ਮੰਤਰ ਦੇ ਨਾਲ ਜੁੜ ਜਾਵਾਂਗੇ। ਉਹ ਸਾਨੂੰ ਫਿਰ ਆਤਮਿਕ ਆਨੰਦ ਦੇ ਦੇਵੇਗਾ। ਇਸ ਕਰਕੇ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਭਾਵੇਂ ਘਰ ਦੇ ਪਰਿਵਾਰ ਦਾ ਇੱਕ ਜੀਅ ਵੀ ਸਵੇਰੇ ਉੱਠ ਕੇ ਮੂਲ ਮੰਤਰ ਕਰ ਲਵੇ ਤਾਂ ਸਾਰੇ ਪਰਿਵਾਰ ਦਾ ਹੀ ਭਾਰ ਉਤਾਰਾ ਹੋ ਸਕਦਾ ਹੈ। ਕੋਸ਼ਿਸ਼ ਕਰੋ ਕਿ ਜਦ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਵੇਰੇ ਉਠਾਓ, ਮੂਲ ਮੰਤਰ ਦਾ ਜਾਪ ਕਰਦੇ ਹੋਏ ਉਠਾਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਦ੍ਰਿਸ਼ਟੀ ਹਮੇਸ਼ਾ ਲਈ ਤੁਹਾਡੇ ਸਿਰ ਤੇ ਹੋ ਜਾਵੇ। ਤੇ ਨਾਲ ਹੀ ਇਹ ਕੋਸ਼ਿਸ਼ ਕਰੋ ਕਿ ਜਦ ਵੀ ਤੁਸੀਂ ਆਪਣੇ ਬਿਸਤਰੇ ਤੋਂ ਉੱਠਦੇ ਹੋ ਤਾਂ ਦਸ ਪੰਦਰਾਂ ਮਿੰਟ ਤੁਸੀਂ ਪਹਿਲਾਂ ਉੱਠ ਜਾਓ ਕਿ ਅਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ।
ਇਸ ਨਾਲ ਤੁਹਾਡੇ ਘਰ ਵਿੱਚ ਵੇਖ ਲੈਣਾ ਬਰਕਤਾਂ ਤੇ ਖੁਸ਼ੀਆਂ ਦਾ ਵਾਸ ਹੋ ਜਾਵੇਗਾ। ਤੁਹਾਨੂੰ ਆਤਮਿਕ ਆਨੰਦ ਮਿਲ ਜਾਵੇਗਾ। ਤੁਹਾਡੇ ਅੰਦਰ ਇਹੋ ਜਿਹੀ ਸ਼ਾਂਤੀ ਵਾਲੀ ਅਵਸਥਾ ਬਣ ਜਾਵੇਗੀ ਕਿ ਤੁਹਾਨੂੰ ਕਿਸੇ ਵੀ ਗੱਲ ਦਾ ਕੋਈ ਡਰ ਭੈ ਨਹੀਂ ਰਹਿ ਜਾਵੇਗਾ। ਤੁਸੀਂ ਆਪਣੇ ਆਪ ਨੂੰ ਪਰਮਾਤਮਾ ਦੇ ਅੰਗ ਸੰਗ ਮਹਿਸੂਸ ਕਰੋਗੇ। ਸਾਧ ਸੰਗਤ ਜੀ, ਵੇਖ ਲੈਣਾ ਇਸ ਨਾਲ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਵੀ ਹੋ ਜਾਵੇਗਾ। ਐਸੀ ਕਿਰਪਾ ਦ੍ਰਿਸ਼ਟੀ ਹੈ ਪਰਮਾਤਮਾ ਜੀ ਦੇ ਮੂਲ ਮੰਤਰ ਦੇ ਜਾਪ ਵਿੱਚ। ਸਤਿਗੁਰ ਜੀ ਨੇ ਤੁਹਾਨੂੰ ਸਾਰੀਆਂ ਹੀ ਬਰਕਤਾਂ ਬਖਸ਼ ਦੇਣੀਆਂ ਹਨ ਤੇ ਦੁਨੀਆ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਹੋ ਜਾਵੇਗੀ। ਕਿਸੇ ਨੂੰ ਇੰਜ ਮਹਿਸੂਸ ਹੋਵੇਗਾ ਜਿਵੇਂ ਤੁਹਾਡੀ ਲਾਟਰੀ ਲੱਗ ਗਈ ਹੋਵੇ, ਪਰ ਪਰਮਾਤਮਾ ਜੀ ਦੀ ਕਿਰਪਾ ਦ੍ਰਿਸ਼ਟੀ ਹੀ ਇਹੋ ਜਿਹੀ ਹੈ ਕਿ ਜਿਸ ਉੱਪਰ ਵੀ ਨਜ਼ਰ ਹੋ ਜਾਵੇ ਉਸ ਦੇ ਵਾਰੇ ਨਿਆਰੇ ਹੋ ਜਾਂਦੇ ਹਨ। ਸੋ ਸਾਧ ਸੰਗਤ ਜੀ, ਮੂਲ ਮੰਤਰ ਦੇ ਜਾਪ ਦੇ ਨਾਲ ਅਸੀਂ ਆਪਣਾ ਇਸ ਜਨਮ ਨੂੰ ਤਾਂ ਸਵਾਰਨਾ ਹੀ ਹੈ, ਇਸ ਦੇ ਨਾਲ ਨਾਲ ਅਸੀਂ ਆਪਣੇ ਬੱਚਿਆਂ ਦੇ ਜਨਮ ਨੂੰ ਵੀ ਸਵਾਰੀਏ, ਆਪਣੇ ਅਗਲੇ ਜਨਮ ਨੂੰ ਸਵਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।